ਪੰਜਾਬ ਦਾ ਮੁੱਖ ਮੰਤਰੀ Bhagwant mann ਵੱਲੋਂ ਜਿਹੜਾ ਕਿ ਮਹਿੰਗੇ ਪਕਵਾਨ ਮਹਿੰਗੀਆਂ ਪਲੇਟਾਂ ਦੇ ਵਿੱਚ ਪਰੋਸੇ ਜਾ ਰਹੇ ਨੇ ਆਪਣੇ ਮੰਤਰੀਆਂ ਨੂੰ, ਆਪਣੇ ਆਕਾ ਨੂੰ, ਅਰਵਿੰਦ ਕੇਜਰੀਵਾਲ ਨੂੰ। ਸੋ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਮਹਿੰਗੇ ਪਕੌੜੇ ਖਾਧੇ ਜਾ ਰਹੇ ਨੇ, ਮਹਿੰਗੇ ਪਕਵਾਨ ਖਾਧੇ ਜਾ ਰਹੇ ਨੇ। ਸੋ ਵੱਡਾ ਖੁਲਾਸਾ ਹੋਇਆ ਹੈ। ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਸੂਬੇ ਵਿੱਚ ਰਹੀਆਂ ਸਰਕਾਰਾਂ ਦੇ ਉੱਪਰ ਵੱਡੇ ਇਲਜ਼ਾਮ ਲਾਉਂਦੀ ਰਹੀ ਹੈ, ਸਰਕਾਰੀ ਖਜ਼ਾਨੇ ਦੀ ਲੁੱਟ ਕਰਨ ਤੇ ਦੋਸ਼ ਮੜ੍ਹਨ ਅਤੇ ਆਪਣੇ ਆਪ ਨੂੰ ਅਤੀ ਕੱਟੜ ਇਮਾਨਦਾਰ ਅਖਵਾਉਣ ਵਾਲੀ ਪੰਜਾਬ ਦੀ Bhagwant mann ਸਰਕਾਰ ਵੱਲੋਂ ਸਰਕਾਰੀ ਖਜ਼ਾਨੇ ਦੀ ਲੁੱਟ ਖੂਬ ਕੀਤੀ ਜਾ ਰਹੀ ਹੈ, ਜਿਸ ਦਾ ਖੁਲਾਸਾ ਮਾਨ ਸਰਕਾਰ ਵੱਲੋਂ ਪਿਛਲੇ ਵਰ੍ਹੇ ਦਸੰਬਰ ਮਹੀਨੇ ਵਿੱਚ ਜ਼ਿਲ੍ਹਾ ਬਠਿੰਡਾ ਅਧੀਨ ਪੈਂਦੀ ਮੌੜ ਮੰਡੀ ਵਿੱਚ ਕੀਤਾ ਗਿਆ ਹੈ, ਜਿਹੜੀ ਇੱਕ ਰੈਲੀ ਹੋਈ, ਜਿਸ ਰੈਲੀ ਦੇ ਵਿੱਚ ਖਰਚ ਹੋਇਆ ਹੈ 4 ਕਰੋੜ 16 ਲੱਖ ਰੁਪਏ, ਜੋ ਕਿ ਸਾਰਾ ਸਰਕਾਰੀ ਖਜ਼ਾਨੇ ਵਿੱਚੋਂ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਝੂਠੇ ਇਮਾਨਦਾਰ ਹੋਣ ਦਾ ਖੁਲਾਸਾ ਬਠਿੰਡਾ ਦੇ RTI ਕਾਰਕੁਨ ਰਾਜਨਦੀਪ ਸਿੰਘ ਵੱਲੋਂ ਮੌੜ ਰੈਲੀ ਦੇ ਖਰਚਿਆਂ ਸੰਬੰਧੀ ਸੰਬੰਧਿਤ ਵਿਭਾਗਾਂ ਤੋਂ ਸੂਚਨਾ ਦੇ ਆਧਾਰ ਤਹਿਤ ਮੰਗੀ ਗਈ ਜਾਣਕਾਰੀ ਵਿੱਚ ਹੋਇਆ ਹੈ। ਸੋ ਕਿੰਨਾ ਖਰਚਾ ਹੋਇਆ, ਕਿਹੜੇ-ਕਿਹੜੇ ਖਰਚੇ ਕੀਤੇ ਗਏ ਨੇ। ਸੂਚਨਾ ਅਨੁਸਾਰ ਲੋਕ ਸਭਾ ਚੋਣਾਂ ਦਾ ਆਗਾਜ਼ ਹੋਣ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਆਪਣੀਆਂ ਪ੍ਰਾਪਤੀਆਂ ਗਿਣਵਾਉਣ ਅਤੇ ਮੌੜ ਸਮੇਤ ਬਠਿੰਡਾ ਖੇਤਰ ਲਈ ਵਿਕਾਸ ਕਾਰਜਾਂ ਨੂੰ ਹੁਲਾਰਾ ਦੇਣ ਲਈ 17 ਦਸੰਬਰ 2023 ਨੂੰ ਇੱਕ ਵਿਧਾਨ ਸਭਾ ਹਲਕਾ ਮੌੜ ਵਿੱਚ ਰੈਲੀ ਕੀਤੀ ਜਾਂਦੀ ਹੈ, ਜਿਸ ਦਾ ਪ੍ਰਬੰਧ ਕਰਨ ਵਾਲੀ ਇੱਕ ਨਿੱਜੀ ਕੰਪਨੀ ਸਰਕਾਰੀ ਖਜ਼ਾਨੇ ਵਿੱਚੋਂ 1 ਕਰੋੜ 62 ਲੱਖ 80 ਹਜ਼ਾਰ 313 ਰੁਪਏ ਲੁਟਾਏ ਜਾਂਦੇ ਹਨ। ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਕਿ ਉਹ ਜਿਹੜਾ 1 ਕਰੋੜ 62 ਲੱਖ 80 ਹਜ਼ਾਰ 313 ਰੁਪਏ ਕਿਵੇਂ ਲੁਟਾਏ ਗਏ ਨੇ। ਤੁਹਾਡੇ ਕੰਨਾਂ ਵਿੱਚੋਂ ਵੀ ਧੂੰ ਨਿਕਲੇਗਾ ਵੀ ਇਹ ਕਿਸ ਤਰ੍ਹਾਂ ਖਾਧੇ ਗਏ ਨੇ, ਜੋ ਕਿ ਬਠਿੰਡਾ, ਮਾਨਸਾ, ਬਰਨਾਲਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਸੰਗਰੂਰ ਤੇ ਮੋਗਾ ਤੋਂ ਸਰਕਾਰੀ ਅਤੇ ਨਿੱਜੀ ਕੰਪਨੀਆਂ ਦੀਆਂ 1751 ਬੱਸਾਂ ਰਾਹੀਂ ਲੋਕਾਂ ਨੂੰ ਰੈਲੀ ਵਿੱਚ ਲਿਆਉਣ ਲਈ, ਜਿਨ੍ਹਾਂ ਦਾ ਕਰੋੜਾਂ ਰੁਪਏ ਕਿਰਾਇਆ ਅਤੇ ਤੇਲ ਖਰਚਾ ਸਰਕਾਰੀ ਖਜ਼ਾਨੇ 'ਚੋਂ ਭਰਿਆ ਗਿਆ। ਇੱਥੇ ਹੀ ਬਸ ਨਹੀਂ, ਵਰਕਰਾਂ ਲਈ ਸ਼ਾਹੀ ਖਾਣੇ ਦਾ ਪ੍ਰਬੰਧ ਵੀ ਕੀਤਾ ਗਿਆ, ਜਿਸ ਲਈ ਸਰਕਾਰੀ ਖਜ਼ਾਨੇ ਵਿੱਚੋਂ 25,33,545 ਰੁਪਏ ਖਰਚੇ ਗਏ, ਜਦਕਿ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਤੇ 2620 ਡੱਬਿਆਂ ਦਾ 3,13,849 ਰੁਪਏ ਸਰਕਾਰੀ ਖਜ਼ਾਨੇ 'ਚੋਂ ਪਾਣੀ ਵਾਂਗ ਵਹਾਇਆ ਗਿਆ। ਸਰਕਾਰ ਦੀ ਬੋਲੀ ਬੋਲਣ ਵਾਲੇ ਕੁਝ ਖਾਸ ਮੀਡੀਆ ਅਦਾਰਿਆਂ ਨਾਲ ਸੰਬੰਧਿਤ 20 ਨੁਮਾਇੰਦਿਆਂ ਦਾ ਠਹਿਰਾਓ ਬਠਿੰਡਾ ਦੇ ਇੱਕ ਮਹਿੰਗੇ ਹੋਟਲ 'ਚ ਕੀਤਾ ਗਿਆ, ਜਿਸ ਦੇ ਵਿੱਚੋਂ ਜਿਹੜਾ ਕਿ ਠਹਿਰਾਉਣ ਦਾ ਖਾਣ ਪੀਣ ਲਈ ਖਜ਼ਾਨੇ ਵਿੱਚੋਂ 1,17,209 ਰੁਪਏ ਦਾ ਬਿੱਲ ਜਿਹੜਾ ਉਹ ਭਰਿਆ ਗਿਆ। ਰੈਲੀ ਵਿੱਚ ਲੋਕਾਂ ਦੀ ਭੀੜ ਇਕੱਠੀ ਕਰਨ ਲਈ ਸੱਦੇ ਗਏ ਗਾਇਕ ਨਛੱਤਰ ਗਿੱਲ ਤੇ ਸਰਕਾਰੀ ਖਜ਼ਾਨੇ ਵਿੱਚੋਂ ਕੁਝ ਕੁ ਮਿੰਟਾਂ ਲਈ 3 ਲੱਖ ਰੁਪਏ ਮੀਂਹ ਵਾਂਗ ਵਹਾ ਦਿੱਤੇ ਗਏ। 7590 ਰੁਪਏ ਦੇ ਮਹਿੰਗੇ ਮੁੱਲ ਦੇ ਦੋ ਸ਼ਾਲ ਲੋਈਆਂ ਜਿਹੜਾ ਸਨਮਾਨਿਤ ਕਰਨ ਵਾਸਤੇ ਦਿੱਤੀਆਂ ਗਈਆਂ। 83,614 ਰੁਪਏ ਸਨਮਾਨ ਚਿੰਨ੍ਹ ਵੀ ਸਰਕਾਰੀ ਖਜ਼ਾਨੇ ਵਿੱਚੋਂ ਖਰੀਦੇ ਗਏ ਤੇ ਪ੍ਰਿੰਟਿੰਗ ਮਟੀਰੀਅਲ ਲਈ 79,000 ਰੁਪਏ ਖਰਚੇ ਗਏ, ਜਦ ਕਿ 17,500 ਰੁਪਏ ਦੇ ਫੁੱਲ ਅਤੇ ਤੌਲੀਏ ਖਜ਼ਾਨੇ ਵਿੱਚੋਂ ਖਰੀਦੇ ਗਏ। ਮੁੱਖ ਮੰਤਰੀ Bhagwant mann ਅਤੇ ਆਪ ਮੁਖੀ ਅਰਵਿੰਦ ਕੇਜਰੀਵਾਲ ਦਾ ਜਹਾਜ਼ ਉਤਾਰਨ ਲਈ ਹੈਲੀਪੈਡ ਬਣਾਉਣ ਲਈ ਹਾਸਲ ਕੀਤੀ ਗਈ 22 ਏਕੜ 7 ਕਨਾਲਾਂ 6 ਮਰਲੇ ਜਗ੍ਹਾ ਦਾ ਲੋਕ ਜਿਹੜਾ ਸੰਬੰਧਿਤ ਲੋਕਾਂ ਨੂੰ 5 ਕਰੋੜ 72 ਲੱਖ 812 ਰੁਪਏ ਮੁਆਵਜ਼ੇ ਵਜੋਂ ਸਰਕਾਰੀ ਖਜ਼ਾਨੇ ਦਿੱਤੇ ਗਏ। ਸੌਰੀ, ਮਾਫ ਕਰਨਾ, 5,72,812 ਰੁਪਏ ਮੁਆਵਜ਼ੇ ਵਜੋਂ ਸਰਕਾਰੀ ਖਜ਼ਾਨੇ ਵਿੱਚ ਦਿੱਤਾ ਗਿਆ, ਜਦ ਕਿ ਰੈਲੀ ਦਾ ਪ੍ਰਚਾਰ ਕਰਨ ਲਈ ਵਰਤੀ ਗਈ 5 ਨੈਟ ਇੰਟਰਨੈਟ ਲਾਈਨੇਜ ਲਈ 1,15,000 ਰੁਪਏ ਤੇ ਕਰੰਟ ਟੈਲੀਵੇਟਰ ਲਿਮਟਿਡ ਇੰਟਰਨੈਟ ਨੂੰ 2,36,000 ਦਾ ਭੁਗਤਾਨ ਕੀਤਾ ਗਿਆ। ਇਸੇ ਤਰ੍ਹਾਂ ਸੁਮਿਤ ਕੁਮਾਰ ਕੇਜਰੀਵਾਲ ਦੇ ਠਹਿਰਾਓ ਲਈ 6,210 ਰੁਪਏ ਖਰਚੇ ਗਏ। ਕੁਰਸੀਆਂ ਦੀ ਸਾਫ਼ ਸਫਾਈ ਲਈ ਮਜ਼ਦੂਰਾਂ ਨੂੰ 17,500 ਰੁਪਏ ਦਿੱਤੇ ਗਏ, ਜਦ ਕਿ ਰੈਲੀ ਵਿੱਚ 3,06,469 ਰੁਪਏ ਦੀ ਲਾਗਤ ਨਾਲ ਆਰਜ਼ੀ ਤੌਰ ਤੇ VIP ਪਖਾਨੇ ਫਿੱਟ ਕੀਤੇ ਗਏ, ਜਿਹੜੇ ਉਹ VIP ਪਖਾਨੇ ਬਣਾਏ ਗਏ ਆਰਜ਼ੀ ਤੌਰ ਤੇ। ਰੈਲੀ ਤੋਂ ਇੱਕ ਦਿਨ ਪਹਿਲਾਂ ਮੌੜ ਪੁੱਜੇ VIP ਨੂੰ ਸਰਕਾਰੀ ਖਜ਼ਾਨੇ 'ਚ 50,000 ਰੁਪਏ ਦਾ ਸ਼ਾਹੀ ਭੋਜਨ ਛਕਾਇਆ ਗਿਆ, ਜਦਕਿ ਰੈਲੀ ਵਾਲੇ ਦਿਨ ਮੀਡੀਆ ਅਤੇ VIPs ਨੂੰ 16 ਲੱਖ ਰੁਪਏ ਦੇ ਪਕਵਾਨ ਛਕਵਾਏ ਗਏ। ਮੁੱਖ ਮੰਤਰੀ ਨੂੰ ਹੈਲੀਪੈਡ ਤੋਂ ਰੈਲੀ ਸਥਾਨ ਤੱਕ ਲਿਜਾਣ ਲਈ 17,200 ਰੁਪਏ ਵਿੱਚ 6 ਨਿੱਜੀ ਇਨੋਵਾ ਗੱਡੀਆਂ ਦਾ ਪ੍ਰਬੰਧ ਕੀਤਾ ਗਿਆ। ਸੰਚਾਰ ਸੇਵਾਵਾਂ ਲਈ ਭਾਰਤੀ ਸੰਚਾਰ ਨਿਗਮ BSNL ਤੋਂ 77,412 ਰੁਪਏ ਇੰਟਰਨੈਟ ਦੀ ਸਹੂਲਤ ਖਰੀਦੀ ਗਈ, ਜਿਸ ਦਾ ਭੁਗਤਾਨ ਸਰਕਾਰੀ ਖਜ਼ਾਨੇ ਵਿੱਚੋਂ ਕੀਤਾ ਗਿਆ। ਇਸ ਤੋਂ ਇਲਾਵਾ ਰੈਲੀ ਵਿੱਚ ਕਈ ਦਿਨ ਪਹਿਲਾਂ ਤਾਇਨਾਤ ਕੀਤੀ ਗਈ ਸੂਬੇ ਭਰ ਦੀ ਪੁਲਿਸ ਦਾ ਖਰਚਾ ਵੱਖਰਾ ਰਿਹਾ, ਜਿਸ ਦਾ ਕਈ ਦਿਨਾਂ ਦਾ ਬੋਝ ਵੀ ਸਰਕਾਰੀ ਖਜ਼ਾਨੇ ਉੱਪਰ ਹੀ ਪਿਆ ਹੈ। ਸੋ Bhagwant mann ਸਰਕਾਰ ਵੱਲੋਂ ਸਰਕਾਰੀ ਖਜ਼ਾਨੇ ਦੀ ਲੁੱਟ ਜਿਹੜੀ ਹੋ ਰਹੀ ਹੈ, ਉਹਦਾ ਅਸਲ ਜਿਹੜਾ ਸਾਰਾ RTI ਰਾਹੀਂ ਇਹ ਸਾਰਾ ਹਿਸਾਬ ਕਿਤਾਬ ਜੋ ਪੇਸ਼ ਹੋਇਆ ਹੈ। ਸੋ ਕਰੋੜਾਂ ਰੁਪਏ ਦਾ ਬੋਝ ਸੂਬੇ ਦੇ ਆਮ ਲੋਕਾਂ ਦੇ ਜੇਬਾਂ ਉੱਪਰ ਪਾਇਆ ਜਾ ਰਿਹਾ ਹੈ, ਜੋ ਇਸ ਸਰਕਾਰ ਤੋਂ ਬਦਲਾਅ ਦੀ ਆਸ ਵਿੱਚ ਆਏ ਸੁਨਹਿਰੀ ਭਵਿੱਖ ਦੀ ਉਮੀਦ ਲਗਾਈ ਬੈਠੇ। ਇਹ ਅੰਕੜੇ 7 ਮਹੀਨੇ ਪਹਿਲਾਂ ਹੋਈ ਸਿਰਫ ਇੱਕ ਰੈਲੀ ਦੇ ਉੱਪਰ ਲੁਟਾਏ ਗਏ ਸਰਕਾਰੀ ਖਜ਼ਾਨੇ ਦੇ ਹਨ, ਜਦ ਕਿ ਉਸ ਬਾਅਦ ਅਤੇ ਲੋਕ ਸਭਾ ਚੋਣਾਂ ਦੌਰਾਨ ਮੁੱਖ ਮੰਤਰੀ ਵੱਲੋਂ ਦਰਜਨਾਂ ਰੈਲੀਆਂ ਕੀਤੀਆਂ ਗਈਆਂ ਤੇ ਉਹਨਾਂ ਉੱਪਰ ਵੀ ਇਸੇ ਤਰ੍ਹਾਂ ਸਰਕਾਰੀ ਖਜ਼ਾਨਾ ਲੁਟਾਏ ਜਾਣ ਦੇ ਇਨਕਾਰ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਭਾਵੇਂ ਚਰਨਜੀਤ ਚੰਨੀ ਹੋਣ ਤੇ ਭਾਵੇਂ ਸੁਖਬੀਰ ਸਿੰਘ ਬਾਦਲ ਹੋਵਣ, ਇਹਨਾਂ ਸਾਰਿਆਂ ਵੱਲੋਂ ਇਸ ਤਰ੍ਹਾਂ ਰੈਲੀਆਂ ਦੇ ਉੱਪਰ ਜਿਹੜਾ ਕਿ ਕਰੋੜਾਂ ਰੁਪਈਏ ਖਜ਼ਾਨੇ ਦੇ ਵਿੱਚੋਂ ਖਰਚ ਕੀਤੇ ਜਾਂਦੇ ਰਹੇ ਨੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਮਨਪ੍ਰੀਤ ਬਾਦਲ ਦੇ ਨਾਲ ਮੁੱਖ ਮੰਤਰੀ Bhagwant mann ਇਹ ਸਾਰੀਆਂ ਰੈਲੀਆਂ ਕਰਦੇ ਸੀ, ਚਰਚਾਵਾਂ ਕਰਦੇ ਸੀ ਬੈਠ ਕੇ ਵੀ ਰੈਲੀਆਂ ਦੇ ਉੱਪਰ ਜਿਹੜੇ ਨਜਾਇਜ਼ ਖਰਚੇ ਕੀਤੇ ਜਾਂਦੇ ਨੇ, VIP culture ਜਿਹੜਾ ਖਤਮ ਕੀਤਾ ਜਾਵੇਗਾ। ਲੇਕਿਨ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਸਾਰਾ ਵੀਆਈ।